ਵਾਹਿਗੁਰੂ ਜੀ, ਇਹ ਛੱਬੀ ਸਾਲ ਦੀ ਜਿਹੜੀ ਜਵਾਨ ਧੀ ਸੀ ਨਾ ਕਿਸੇ ਮਾਂ ਦੀ, ਇਹ ਇੱਕ ਬੱਚੇ ਦੀ ਮਾਂ ਵੀ ਸੀ। ਇਸ ਨੂੰ ਇਹਦੇ ਹਸਬੰਡ ਨੇ ਛੱਡਤਾ ਸੀਗਾ। ਤੁਹਾਨੂੰ ਪਤਾ ਹੈ, ਇਹ ਅੰਮ੍ਰਿਤਧਾਰੀ ਭੈਣ ਸੀਗੀ। ਸਵੇਰੇ ਨਿਤਨੇਮ ਕਰਨਾ, ਸ਼ਾਮੀ ਰਹਿਰਾਸ ਸਾਹਿਬ ਕਰਨ ਤੋਂ ਇਲਾਵਾ ਹਮੇਸ਼ਾ ਗੁਰੂ ਸਾਹਿਬ ਦਾ ਨਾਮ ਜਪਦੀ ਸੀਗੀ। ਜੇ ਇਸ ਕੋਲ ਸਾਡੇ ਵੀਡੀਓ ਤੁਸੀਂ ਸਾਂਝੇ ਕਰਕੇ ਪਹਿਲਾਂ ਪਹੁੰਚਾਤੇ ਹੁੰਦੇ ਨਾ, ਤਾਂ ਇਹ ਕਿਸੇ ਬੱਚੇ ਦੀ ਮਾਂ, ਕਿਸੇ ਮਾਂ ਦੀ ਜਵਾਨ ਧੀ ਬਚ ਜਾਣੀ ਸੀਗੀ। ਇਹ ਜੋ ਬੈੱਡ ਸੋਰ ਹੈ ਨਾ, ਇਹ ਬਹੁਤ ਨਾਮੁਰਾਦ ਬਿਮਾਰੀ ਹੈ। ਸਪਾਈਨਲ ਕਾਰਡ ਇੰਜਰੀ, ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਸੱਟਾਂ ਵੱਜ ਜਾਂਦੀਆਂ, ਇਹਨਾਂ ਮਰੀਜ਼ਾਂ ਦੀ ਗੱਲ ਕਰ ਰਿਹਾ। ਪਲੀਜ਼ ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਮਰੀਜ਼ਾਂ ਤੱਕ ਜ਼ਰੂਰ ਪਹੁੰਚਾਓ। ਇੱਥੇ ਇਸ ਆਸ਼ਰਮ ਦੇ ਵਿੱਚ ਇਹਨਾਂ ਮਰੀਜ਼ਾਂ ਦੀ ਸੇਵਾ ਟੋਟਲੀ ਫ੍ਰੀ ਆਫ ਕਾਸਟ, ਨਿਸ਼ੁਲਕ ਚੱਲਦੀ ਹੈ। ਤੁਹਾਡੇ ਤੋਂ ਬੇਨਤੀ ਨੇ, ਪਲੀਜ਼ ਵੀਡੀਓ ਸਾਡੇ ਜ਼ਰੂਰ ਸਾਂਝੇ ਕਰਿਓ। ਇਸ ਧੀ ਦੀ, ਇਸ ਮਾਂ ਦੀ ਜੋ ਇਨਫੈਕਸ਼ਨ ਸੀ, ਵੱਧ ਕੇ ਹਾਰਟ, ਹਾਰਟ ਦੇ ਥਰੂ ਬਲੱਡ ਪੰਪ ਹੋ ਕੇ ਬ੍ਰੇਨ ਤੱਕ ਪਹੁੰਚ ਗਈ ਸੀ। ਅਲਟੀਮੇਟਲੀ ਬਚਾ ਨਹੀਂ ਸਕੇ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਨਿਵਾਜੀ। ਕਿਰਪਾ ਕਰਕੇ ਸਾਡੇ ਵੀਡੀਓ ਸ਼ੇਅਰ ਕਰਕੇ ਐਦਾਂ ਦੇ ਭੈਣਾਂ ਤੱਕ, ਐਦਾਂ ਦੇ ਵੀਰਾਂ ਤੱਕ ਜੋ ਘਰ ਦੇ ਵਿੱਚ ਬੰਦ ਹੋ ਕੇ ਸਿਸਕ ਸਿਸਕ ਕੇ ਪੂਰੇ ਹੋ ਰਹੇ ਆ, ਉਹਨਾਂ ਤੱਕ ਜ਼ਰੂਰ ਪਹੁੰਚਾਇਓ।
ਪ੍ਰਾਈਵੇਟ 'ਚ ਲੁਧਿਆਣੇ ਤੋਂ ਫਿਰ ਹੁਣ ਅਸੀਂ ਇੱਥੇ ਪਹੁੰਚੇ ਆ ਯੂਨੀਵਰਸਿਟੀ।
ਸਟੇਬਲ ਹੈ ਭੈਣ ਜੀ ਵਾਈਟਲ? ਹਾਂ, ਮੈਡੀਸਨ ਦਿਖਾਓ ਕਿਹੜੀ ਚਲਾ ਰਹੇ ਸੀ ਉਹ।
ਮੈਡੀਸਨ ਉਹਦੇ ਵਿੱਚ।
ਦੀ ਨਾੜੀ ਲੱਗੀ ਹੋਈ ਇਸ ਟਾਈਮ?
ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਇਹ ਪਝੱਤਰ ਹਜ਼ਾਰ ਲਗਾ ਕੇ ਉਹਨੇ ਪੰਜਾਹ ਹਜ਼ਾਰ ਲਿੱਤਾ ਹੈ।
ਹਾਂਜੀ।
ਔਰ ਲਾਮਾ ਸਾਈਨ ਕਰਾ ਲਿਆ।
लामा तो पेशेंट खुद लेता है।
ਪਤਾ ਹੀ ਨਹੀਂ ਇਹਨਾਂ ਨੂੰ, ਸਾਈਨ ਕਰਾ ਲਿਆ ਬਸ ਇਹਨਾਂ ਤੋਂ।
ਬਸ ਮੈਮ ਪਤਾ ਸਾਈਨ ਕਰਵਾ ਲਿਆ। ਹੁਣ ਸਾਨੂੰ ਪਤਾ ਹੁੰਦਾ ਫਿਰ ਗੱਲ ਹੀ ਕੁਛ ਨਹੀਂ ਸੀ।
ਜੇ ਸਿਰ ਤੇ ਪੈ ਗਈ, ਸਾਈਨ ਕਰਾ ਲਿਆ।
ਸਾਨੂੰ ਤਾਂ ਬਸ ਇੱਦਾਂ ਬਿੱਲ ਫੜਾ ਦਿੰਦੇ ਸੀ, ਕਦੇ ਗਿਆਰਾਂ ਹਜ਼ਾਰ ਦਾ ਫੜਾ ਦਿੰਦੇ, ਕਦੇ ਤੇਰਾਂ ਹਜ਼ਾਰ ਦਾ ਫੜਾ ਦਿੰਦੇ।
वो पॉजिटिव है पेशेंट, ब्लड भी नहीं लेता था तो।
ਬਲੱਡ ਤਾਂ ਕਰ ਦਾਂਗੇ।
ब्लड तो है वैसे भी।
ਕਿੰਨਾ ਆ ਰਿਹਾ?
आठ ग्राम है।
ਅੱਛਾ।
ਬਲੱਡ ਅੱਠ ਗ੍ਰਾਮ ਹੈਗਾ ਜੀ। ਦੋ ਬੋਤਲਾਂ ਚੜਾਈਆਂ ਸੀ ਉਹਨਾਂ ਨੂੰ ਲੁਧਿਆਣੇ ਤੋਂ।
ਹੂੰ।
ਸਗੋਂ ਮੈਨੂੰ ਬਲਨਾਥ ਹਸਪੀਟਲ ਪੈਂਦਾ ਸਾਡੇ ਲੁਧਿਆਣੇ 'ਚ, ਉੱਥੋਂ ਲੈ ਕੇ ਉੱਥੇ ਜਾ ਕੇ ਹੰਭੜਾ ਦੇ ਕੇ ਆਉਣਾ ਉਹਨਾਂ ਨੂੰ।
ਇਹਨੂੰ ਹੋਇਆ ਕਿਆ ਪਤਾ ਤੁਹਾਨੂੰ? ਨਹੀਂ, ਚਾਰ ਸਾਲ ਪਹਿਲਾਂ ਜਿਹੜੀ ਸੱਟ ਵੱਜੀ ਉਹਨੂੰ ਬੋਲਦੇ ਕਿਆ ਹੈ? ਨਹੀਂ ਪਤਾ? ਕੋਈ ਲੈਵਲ ਪਤਾ ਇਹਦਾ? ਇਹ ਇਹ ਪਰੇਸ਼ਾਨੀ ਹੈ ਇੱਕ ਬਹੁਤ ਵੱਡੀ, ਹੈ ਨਾ। ਚਾਰ ਸਾਲ ਪਹਿਲਾਂ ਬੇ- ਬੱਚੀ ਦੇ ਸੱਟ ਵੱਜੀ ਹੈ ਔਰ ਅੱਜ ਤੱਕ ਨਹੀਂ ਪਤਾ, ਇਸ ਹਾਲਾਤ 'ਚ ਪਹੁੰਚ ਗਈ ਹੈ, ਘਰਦਿਆਂ ਨੂੰ ਇਹੀ ਨਹੀਂ ਪਤਾ ਕਿ ਸਾਡੀ ਬੇਟੀ ਨੂੰ ਹੋਇਆ ਕਿਆ ਹੈ। ਇਹ ਇਕੱਲੇ ਮਨਪ੍ਰੀਤ ਕੌਰ ਦੀ ਕਹਾਣੀ ਨਹੀਂ ਹੈ। ਰੀੜ੍ਹ ਦੀ ਹੱਡੀ ਜਿਹਨਾਂ ਦੀ ਟੁੱਟੀ ਹੁੰਦੀ ਹੈ, ਸਪਾਈਨਲ ਕੋਰਡ ਇੰਜਰੀ ਹੋ ਜਾਂਦੀ ਹੈ, ਅੱਗੇ ਫਰਦਰ ਪੇਸ਼ੈਂਟ ਨੂੰ ਔਰ ਉਹਦੇ ਘਰਦਿਆਂ ਨੂੰ, ਪੇਸ਼ੈਂਟ ਪੂਰਾ ਹੋ ਜਾਂਦਾ ਫੇਰ ਵੀ ਨਹੀਂ ਪਤਾ ਹੁੰਦਾ ਕਿ ਸਾਡੇ ਬੱਚੇ ਨੂੰ ਹੋਇਆ ਕਿਆ ਸੀਗਾ। ਇਹ ਸੱਟ ਇੰਨੀ ਭਿਆਨਕ ਹੈ ਜਿਹਦੇ ਬਾਰੇ ਕੋਈ ਜਾਣਦਾ ਹੀ ਨਹੀਂ ਹੈਗਾ। ਸੋਸ਼ਲ ਮੀਡੀਆ ਤੇ ਅਸੀਂ ਬਹੁਤ ਸਾਰੇ ਮੈਸੇजेस ਦੇਖ ਲੈਂਦੇ ਹਾਂ, ਬਾਰ-ਬਾਰ ਦੇਖਦੇ ਹਾਂ, ਹਨਾ।
ਇਮੋਸ਼ਨਲ ਹੋ ਕੇ ਲੋਕ ਅੱਗੇ ਵੱਧ ਕੇ ਪੈਸਾ ਦੇ ਦਿੰਦੇ ਆ, ਬਟ ਪੈਸਾ ਇੱਕ ਸ਼ੂਗਰ ਦੀ ਤਰ੍ਹਾਂ ਕੰਮ ਕਰਦਾ। ਜੋ ਸ਼ੂਗਰ ਦੇ ਮਰੀਜ਼ ਨੂੰ ਤੁਸੀਂ ਸ਼ੂਗਰ ਦੇ ਰਹੇ ਹੋ, ਉਨਾ ਹੀ ਇਲਾਜ ਲਈ ਲੇਟ ਹੋਈ ਜਾ ਰਿਹਾ। ਨਾ ਪੈਸਾ ਲੈਣ ਵਾਲੇ ਨੂੰ ਪਤਾ, ਨਾ ਦਾਨ ਦੇਣ ਵਾਲੇ ਨੂੰ ਪਤਾ ਕਿ ਉਹ ਉਹ ਪੈਸੇ ਨਾਲ ਉਹ ਪੇਸ਼ੈਂਟ ਦਾ ਨੁਕਸਾਨ ਕਰ ਰਿਹਾ। ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾਣਾ ਹੈ। ਜਦ ਤੁਹਾਡੇ ਸਾਢੇ ਛੇ ਸੱਤ ਸਾਲ ਪਹਿਲਾਂ ਸੱਟ ਵੱਜੀ ਸੀ, ਜੇ ਤੁਹਾਨੂੰ ਕੋਈ ਕੋਈ ਦਾਨੀ ਸੰਗਤ ਤੁਹਾਨੂੰ ਜੇ ਦਸ ਲੱਖ, ਪੰਦਰਾਂ ਲੱਖ, ਵੀਹ ਲੱਖ ਵੀ ਦੇਣ ਦੀ, ਤੁਹਾਡਾ ਫਾਇਦਾ ਹੁੰਦਾ, ਨੁਕਸਾਨ ਹੁੰਦਾ?
ਹਾਂਜੀ ਹਾਂਜੀ। ਇਹ ਨੁਕਸਾਨ ਹੀ ਸੀ। ਦੇਖੋ, ਹੁਣ ਵੀ ਨੁਕਸਾਨ ਹੀ ਹੈ, ਕਿਉਂਕਿ ਪਤਾ ਹੀ ਨਹੀਂ ਸੀ ਵੀ ਚੀਜ਼ ਮੇਰੇ ਨਾਲ ਹੋਇਆ ਕੀ ਹੈ। ਬਸ ਇੰਨਾ ਪਤਾ ਸੀ ਸੱਟ ਲੱਗ ਗਈ, ਸਾਰੇ ਕਹਿ ਦਿੰਦੇ ਚੋਟ ਹੋ ਲੱਗ ਗਈ, ਚਲੋ ਐਵੇਂ ਚੱਲੀ ਗਿਆ, ਪਰ ਇਹ ਨਹੀਂ ਪਤਾ ਸੀ ਰੀਅਲ 'ਚ ਵੀ ਇਹਦੀ ਅਸਲ ਸੱਚਾਈ ਕੀ ਹੈ ਵੀ।
ਜੇ ਦਸ ਵੀਹ ਲੱਖ ਨਾਲ ਤੁਹਾਡਾ ਫਾਇਦਾ ਹੁੰਦਾ, ਨੁਕਸਾਨ ਹੁੰਦਾ?
ਨਹੀਂ, ਨੁਕਸਾਨ ਹੀ ਹੋਣਾ ਸੀ, ਕਿਉਂਕਿ ਅੱਗੇ ਵੀ ਹੋਰ ਪੈਸਾ ਹੋਰ ਜੁੜੀ ਜਾਂਦਾ ਹੋਰ ਨਾ ਦੀ ਮੈਂ ਸਾਨੂੰ ਖੁਦ ਨਹੀਂ ਪਤਾ ਸੀ।
ਨਾ ਦੇਣ ਵਾਲੇ ਨੂੰ ਪਤਾ ਸੀ।
ਹਜੇ ਤੱਕ ਵੀ ਮੇਰੇ ਪੇਰੈਂਟਸ ਪੇਰੈਂਟਸ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਨੂੰ ਹੋਇਆ ਕੀ ਹੈ, ਕਿਉਂਕਿ ਉਹਨਾਂ ਲੱਖ ਰੁਪਏ ਲਗਾ।
ਓਏ ਇਹ ਭੈਣ ਦਾ ਤੀਹ ਲੱਖ ਰੁਪਇਆ ਬਚਾਇਆ ਜਾ ਸਕਦਾ ਸੀ, ਜਿਹੜੀ ਸਾਢੇ ਛੇ ਸਾਲ ਘਰ 'ਚ ਬੰਦ ਰਹੀ ਨਾ ਕਮਰੇ 'ਚ, ਉਹ ਬਚਾਇਆ ਜਾ ਸਕਦਾ ਸੀ। ਇਹ ਘਰ ਦੇ ਵਿਚਾਰੇ ਪਰੇਸ਼ਾਨ ਹੈ, ਆਪਣੀ ਪ- ਪਿਆਰੀ ਬੱਚੀ ਨੂੰ ਲਈ ਫਿਰਦੇ ਆ ਨਾ, ਕਿਸੇ ਉਮੀਦ ਨਾਲ ਆਏ ਆ।
ਹੁਣ ਤਾਂ ਬਸ।
ਐਡਾ ਬੜਾ ਐਡਾ ਬੜਾ ਜ਼ਖਮ ਹੈ ਨਾ, ਇੱਕ ਸਾਈਡ ਤੇ ਹੈ, ਕਿੰਨੇ ਆ?
ਹਾਂਜੀ, ਦੋ ਸਾਈਡ ਹੋ ਗਿਆ ਹੁਣ, ਦੋਨਾਂ
ਦੋਨੋਂ ਹੀ ਸਾਈਡਾਂ
ਐਡੇ ਐਡੇ ਹੀ ਦੋਨੋਂ?
ਸਾਈਡ ਹੀ।
ਮੈਨੂੰ ਲੱਗਾ ਤੁਸੀਂ ਇੱਕੇ ਸਾਈਡ ਦੀ ਫੋਟੋ ਭੇਜੀ ਹੋ। ਅੱਛਾ, ਉਹ ਅੱਡ ਅੱਡ ਦੋਨੋਂ ਹੀ ਉੱਡੇ ਉੱਡੇ ਆ?
ਹਾਂ, ਉਹ ਸਾਈਡ ਇੱਕ ਸਾਈਡ ਦੀ ਫੋਟੋ ਆ।
ਦੋਨੋਂ ਹੀ ਆ।
ਹਾਂ
ਉਹ ਦੋਨੋਂ ਇਹੋ ਜਿਹੇ ਹੀ ਬੜੇ ਬੜੇ ਖਤ।
ਹਾਂਜੀ, ਸਾਨੂੰ ਵੀ ਕਿਸੇ ਰਾਹ ਨਹੀਂ ਪਾਇਆ ਵੀ ਤੁਸੀਂ ਉੱਥੇ ਚਲੇ ਜਾਓ, ਸਾਡੇ ਅਸੀਂ ਨਹੀਂ ਜੇ ਕਰ ਸਕਦੇ ਤੇ ਅਸੀਂ ਰ- ਬੜੇ ਆਰਾਮ ਨਾਲ ਉਰੇ ਆ ਜਾਣਾ ਸੀਗਾ।
ਉਹ ਸਾਰੀ ਕੋ ਪੈਸੇ ਲੁੱਟਣ ਵਾਲੀ ਬੈਠੀ ਹੈ। ਹਾਂ, ਜਿਸਲੇ ਝਾੜ ਲੈਂਦੇ ਉਸਲੇ।
ਅਸੀਂ ਨਾ ਵੀ ਬੱਚੇ ਦੀ ਇੱਕ ਦੋ ਦਿਨ ਦੀ ਜ਼ਿੰਦਗੀ ਆ, ਬਸ ਤੁਸੀਂ ਹੁਣ ਘਰ ਜਾ ਕੇ ਸੇਵਾ ਹੀ ਕਰ ਲਓ। ਅਸੀਂ ਤਾਂ ਹੀ ਫਿਰ ਉੱਥੋਂ ਛੁੱਟੀ ਲੈ ਕੇ ਵੀ ਰੋਣ ਲੱਗ ਗਈ ਫਿਰ। ਤੇ ਫਿਰ ਘਰ ਲਿਆ ਕੇ ਜਦੋਂ ਜਾਨੋ ਸਾਡੇ ਆਉਂਦਿਆਂ ਨੂੰ ਭਾਜੀ ਬੈਠੇ ਸੀਗੇ ਪ੍ਰਿਤਪਾਲ ਜੀ, ਉਹ ਕਹਿੰਦੇ ਯਾਰ ਤੁਸੀਂ ਹਿੰਮਤ ਨਾ ਹਾਰੋ, ਆਖਰੀ ਉਮੀਦ ਤੱਕ ਜੰਗ ਲੜਨੀ ਚਾਹੀਦੀ ਆ।
ਹਾਂਜੀ ਭੈਣ ਜੀ।
वेन्स नहीं है, वेन्स नहीं, एकदम बारीक सी वेन है, कैमरा नहीं लगेगा, तभी तो ये हुआ ना।
ਹੂੰ।